ਕਿਵੇਂ ਸਰਕਾਰਾਂ ਨੇ ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਦੇ ਖਿਲਾਫ ਬਾਦਲ ਪਰਿਵਾਰ ਦੇ ਖਿਲਾਫ ਤੇ ਹੁਣ ਮਜੀਠੀਆ ਸਾਹਿਬ ਦੇ ਖਿਲਾਫ ਕਿਵੇਂ ਪਲਾਨ ਕਰਕੇ ਝੂਠੇ ਕੇਸ ਝੂਠੇ ਬਿਆਨ ਤੇ ਝੂਠੇ ਅਰੈਸਟ ਸਾਰਾ ਕੁਝ ਕਿਵੇਂ ਕੀਤਾ ਸਾਰੀ ਕਹਾਣੀ ਮੈਂ ਤੁਹਾਨੂੰ ਅੱਜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਇਨਾਂ ਦਾ ਟਾਰਗੇਟ ਇੱਕੋ ਇੱਕ ਹੈ ਕਿ ਅਕਾਲੀ ਦਲ ਜੋ ਖੇਤਰੀ ਪਾਰਟੀ ਹੈ ਇਹਦੀ ਅਗਵਾਈ ਪਹਿਲੇ ਵੱਡੇ ਬਾਦਲ ਸਾਹਿਬ ਕਰ ਰਹੇ ਸੀ ਹੁਣ ਮੈਂ ਕਰ ਰਿਹਾ ਕਿਵੇਂ ਨਾ ਕਿਵੇਂ ਖੇਤਰੀ ਪਾਰਟੀ ਨੂੰ ਕਮਜ਼ੋਰ ਕੀਤਾ ਜਾਏ ਤੇ ਖਤਮ ਕੀਤਾ ਜਾਏ ਤੇ ਆ ਨੈਸ਼ਨਲ ਪਾਰਟੀਆਂ ਇੱਥੇ ਕਾਬਜ ਹੋਣ ਆ ਜਿਹੜੀ ਲੜੀ ਹੈ ਤੁਹਾਡੇ ਸਾਹਮਣੇ ਹੈ ਸ਼ੁਰੂ ਹੋਈ ਸਭ ਤੋਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਜਦੋਂ ਛੀਫ ਮਿਨਿਸਟਰ ਸੀ ਉਹਨੇ ਬਾਦਲ ਸਾਹਿਬ ਤੇ ਮੇਰੇ ਖਿਲਾਫ ਇੱਕ ਬੜਾ ਝੂਠਾ ਪ੍ਰਚਾਰ ਕੀਤਾ ਸੀ 3500 ਕਰੋੜ ਰੁਪਏ ਦੇ ਇਹਨਾਂ ਨੇ ਜਾਇਦਾਦ ਇਕੱਠੀ ਕਰ ਲਈ ਜੀ ਇਹਨਾਂ ਨੇ ਨਿਊਯਾਰਕ ਤੋਂ ਲੈ ਕੇ ਨਾਈਟ ਕਲੱਬ ਤੋਂ ਲੈ ਕੇ ਇੰਨੀਆਂ ਝੂਠ ਦੀ ਗੱਲਾਂ ਕੀਤੀਆਂ ਸੀ ਉਦੋਂ ਵੀ ਕਿਨੇ ਇਨਵੈਸਟੀਗੇਸ਼ਨ ਟੀਮ ਦਾ ਹੈੱਡ ਸੀ ਉਦੋਂ ਚੱਤੋਂ ਪਾਦਿਆ ਆਈ ਚੱਤੋਂ ਪਾਦਿਆ ਜਿਹੜਾ ਕੱਲ ਪਰਸੋ ਬਿਆਨ ਦੇ ਰਿਹਾ ਸੀ ਉਹੀ ਚੱਤੋਂ ਪਾਦਿਆ ਤੁਸੀਂ ਦੇਖ ਲਓ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਾਡੇ ਖਿਲਾਫ ਉਦੋਂ ਲਾਇਆ 3500 ਕਰੋੜ ਦਾ ਸਾਡੇ ਦੇ ਖਿਲਾਫ ਅਲੀਗੇਸ਼ਨ ਲਾਏ ਝੂਠਾ ਸੱਚਾ ਬਣਾ ਕੇ ਮਸਾ 40 ਕਰੋੜ ਤੱਕ ਪਹੁੰਚੇ ਉਹ ਵੀ ਕੋਰਟ ਤੋਂ ਨੇ ਇਹ ਨਕਾਰ ਦਿੱਤਾ ਤੇ ਸਾਨੂੰ ਕਲੀਨ ਸ਼ੀਟ ਦੇ ਕੇ ਸਾਨੂੰ ਬਰੀ ਕੀਤਾ ਪਰ ਮਕਸਦ ਇਹ ਨਾ ਇਹ ਸੀ ਇਲیکشن ਜਿੱਤਣ ਵਾਸਤੇ ਕਿਵੇਂ ਨਾ ਕਿਵੇਂ ਉਹਦਾ ਇੰਨਾ ਝੂਠ ਬੋਲਦੀ ਹੈ ਲੋਕਾਂ ਦੀਆਂ ਭਾਵਨਾ ਨੂੰ ਉਹਨਾਂ ਨੂੰ ਸਵੇਹ ਕਰਨਾ ਸੀ ਉਵੇਂ ਕੀਤਾ ਉਦੇ ਬਾਅਦ ਜਦੋਂ ਸਾਡੀ ਸਰਕਾਰ ਆਈ ਤੇ ਲਗਾਤਾਰ ਦੋ ਵਾਰ ਸਾਡੀ ਸਰਕਾਰ ਬਣ ਗਈ ਇਹਨਾਂ ਨੇ ਸੋਚਿਆ ਕਿ ਕਾਲੀ ਦਲ ਇੰਨੇ ਕੰਮ ਕਰ ਰਿਹਾ ਤੇ ਕਾਲੀ ਦਲ ਨੂੰ ਜੇ ਆਪਾਂ ਨਾ ਰੋਕਿਆ ਤੇ ਅਗਲੇ 15 20 ਸਾਲ 25 ਸਾਲ ਇਹਨਾਂ ਨੇ ਪੰਜਾਬ ਵਿੱਚ ਸੇਵਾ ਬਹੁਤ ਕਰਨੀ ਆ ਕਿਉਂਕਿ ਇਹਨਾਂ ਨੇ ਕੰਮ ਇੰਨੀ ਡਿਵੈਲਪਮੈਂਟ ਕੀਤੀ ਆ ਆ ਸਾਰੇ ਇਕੱਠੇ ਹੋ ਗਏ ਮਿਸ਼ਨ ਕਿ ਕਰ ਲਿਆ ਕਿ ਕਾਲੀ ਦਲ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਾਰੇ ਇਕੱਠੇ ਹੋ ਕੇ ਸਾਜ਼ਿਸ਼ ਕੀਤੀ ਜਿਹੜੀ ਬੇਅਦਬੀਆਂ ਦੀ ਗੱਲ ਇਹਨਾਂ ਨੇ ਛੇੜੀ ਤੁਸੀਂ ਦੇਖ ਲਓ ਉਹੀ ਗੱਲ ਹੋਈ ਸਾਡੇ ਖਿਲਾਫ ਬੇਅਦਬੀ ਦੀ ਗੱਲ ਕੀਤੀ ਤੇ ਅੱਜ ਤੱਕ ਇੱਕ ਕੇਸ ਨਹੀਂ ਸਾਡੇ ਖਿਲਾਫ ਬੇਅਦਬੀ ਦਾ ਕਿਉਂ ਕਿ ਉਹ ਝੂਠਾ ਸੀ ਕੋਈ ਕਰ ਨਹੀਂ ਸਕਿਆ ਹੁਣ ਆ ਜਿਹੜਾ ਡਰੱਗਸ ਦਾ ਮਾਫਲਾ ਹੈ ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ ਮੈਂ ਹੋਮ ਮਿਨਿਸਟਰ ਹਾਂ ਅਸੀਂ ਡਰਗ ਨੂੰ ਮਾਫੀਆਲ ਫੜੇ ਭੂਲਾ ਫੜਿਆ ਹੁਣ ਅਸੀਂ ਫੜਿਆ ਤੇ ਹੋਇਆ ਕੀ ਜਦੋਂ ਫੜਿਆ ਆ ਜਿੰਨੇ ਡਰਗ ਵਾਲੇ ਇਕੱਠੇ ਹੋਏ ਇਹਨਾਂ ਨੇ ਕਿਹਾ ਆਪਾਂ ਨਹੀਂ ਸਰਕਾਰ ਦੇ ਪਾ ਦਿਓ ਫੜਨ ਵਾਲੇ ਅਸੀਂ ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਿਆ ਜਾਂਦਾ ᱛিও ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ ਹੈ ਕਿਸੇ ਮੰਨੋਂਗੇ ਜਿਹੜਾ ਬੰਦਾ ਆਪ ਅਸੀਂ ਪੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੇ ਸ਼ੱਕਲੇ ਤੇ ਬਾਰ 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 ਵਿਕਰਮ ਸਿੰਘ ਮਜੀਠੀਆ ਦਾ ਨਾਮ ਲੈਣ ਲੱਗੇ ਨਹੀਂ ਜੀ ਉਹਨੇ ਕਿਹਾ ਸੀ ਉਹਨੇ ਕਿਹਾ ਸੀ ਕਿਉਂਕਿ ਉਹਨਾਂ ਨੇ ਏਮ ਸੀ ਕਿ ਆ ਸਰਕਾਰ 10 ਸਾਲ ਚੱਲ ਰਹੀ ਕਿੰਨੇ ਡਿਵੈਲਪਮੈਂਟ ਕੀਤੀ ਕਿੰਨੀ ਪੰਜਾਬ ਦੀ ਤਰੱਕੀ ਹੋਈ ਇਹਨਾਂ ਨੇ ਵਾਪਸ ਹੋਣਾ ਇੱਕੋ ਹੀ ਤਰੀਕਾ ਹੈ ਫਿਰ ਤੋਂ ਝੂਠ ਦਾ ਸਾਰਾ ਲਈਏ ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ 3500 ਕਰੋੜ ਕਹਿ ਕੇ ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲਾਲ ਪੇ ਪਰ ਕੋਈ ਸਬੂਤ ਹੈ ਨਹੀਂ ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇੰਨਾ ਕੀਤਾ ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ 5 ਸਾਲ ਤੱਕ ਕੋਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ ਜਦੋਂ ਇਲੈਕਸ਼ਨ ਆਇਆ ਚੰਨੀ ਮੁੱਖ ਮੰਤਰੀ ਬਣਿਆ ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਬਿਕਰਮ ਮਜੀਠੀਆ ਡਰੱਗ ਲੋੜਾ ਬਿਕਰਮ ਮਜੀਠੀਆ ਲੋੜਾ ਉਹਨੂੰ ਪਤਾ ਹੈ ਕਿ ਆਕਾਲੀ ਦਲ ਨਾਲ ਫਿਰ ਇਲੈਕਸ਼ਨ ਜਿੱਤੇ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਡਰੱਗਸ ਦੇ ਮਾਮਲੇ 'ਚ 20 ਦਸੰਬਰ 2021 ਵਿੱਚ ਕੇਸ ਰਜਿਸਟਰ ਕੀਤਾ ਉਦੋਂ ਚੰਨੀ ਮੁੱਖ ਮੰਤਰੀ ਸੁਖੀ ਰੰਧਾਵਾਰ ਹੋਮ ਮਿਨਿਸਟਰ ਤੇ ਆਈ ਚਤਤੋ ਪਾ ਦੇ ਜਿਹੜੇ ਸਾਡੇ ਵਿੱਚ ਉੱਠ ਗਿਆ ਤਾਂ ਆਈ ਡੀਜੀਪੀਸੀ ਪੰਜਾਬ ਦਾ ਉਹੀ ਚਤਤੋ ਮਾਦਿਆ ਵਾਪਸ ਆ ਗਿਆ ਇਹਨਾਂ ਦਾ ਜਿਹੜਾ ਰੱਖਿਆ ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ ਕੇਸ ਰਜਿਸਟਰ ਕਰਤਾ ਜੀ ਚਲੋ ਹੋ ਗਿਆ ਕੇਸ ਵਿਕਰਮ ਨਵੰਦਰ ਕਰਤਾ ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘਟ ਤੋਂ ਘਟ ਚਲਾਨ ਤਾਂ ਪੇਸ਼ ਕਰੋ ਤੁਹਾਡੇ ਕੋਲ ਕੀ ਸਬੂਤ ਹੈ ਤੁਸੀਂ ਹੈਰਾਨ ਰਹਿ ਜਾਓਗੇ 2021 ਨੂੰ ਕੇਸ ਰਜਿਸਟਰ ਹੋਇਆ ਅੱਜ 2025 ਐ 4 ਸਾਲ ਹੋ ਗਏ ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ 4 ਸਾਲ ਹੋ ਗਏ ਤੈਨੂੰ ਇੱਕ ਚੀਜ਼ ਨਹੀਂ ਇੱਕ ਕੋਈ ਚੀਜ਼ ਲੱਭੀ ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ ਇਹ ਕੋਈ ਛੋਟਾ ਜਿਹਾ ਸਬੂਤ ਮਿਲਿਆ ਜਿਸ ਮੂਟ ਮਿਲਦਾ ਤੇ ਚਲਾਨ ਪੇਸ਼ ਕਰਦੇ ਨਹੀਂ ਗਿਆ ਉਹਦੇ ਬਾਅਦ ਵਿਕਰਮ ਸਿੰਘ ਬਜੀਠਿਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਚ ਦੱਸਿਆ ਕੀ ਲਿਖਿਆ ਹਾਈ ਕੋਰਟ ਦੇ ਡਬਲ ਬੈਂਚ ਨੇ ਲਿਖਿਆ ਕਿ देयर ਇਜ਼ ਨੋ ਐਵਿਡੈਂਸ ਵਿਦ ਪੰਜਾਬ ਗਵਰਨਮੈਂਟ ਕਿ ਵਿਕਰਮ ਸਿੰਘ ਬਜੀਠਿਆ ਕਿਸੇ ਡਰੱਗ ਵਿੱਚ ਇਨਵੋਲਡ ਐਕ ਨੋ ਐਵਿਡੈਂਸ ਸੈਕੰਡ ਪੁਆਇੰਟ ਲਿਖਿਆ देयर ਇਜ਼ ਨੋ ਐਵਿਡੈਂਸ of any financial trail involved with I in Vikram Singh Majithia's case no government has not been able to find anything as aa keh ke aa order karke high court ne Vikram Singh Majithia nu bail ditti ki tusi takka kithe inna ne dekho 2000 21 to leke 25 tak panch SIT'an banaiyan pehle SIT banonde ਉਹ ਕਹਿੰਦੇ ਲੱਭੋ ਕਹਿੰਦੇ ਹੈ ਨਹੀਂ ਚਲੋ ਬਦਲ ਦਿਓ ਦੂਜਾ ਬੰਦਾ ਲਿਆਓ ਦੂਜੇ ਬੰਦੇ ਲਿਆਉਂਦੇ ਉਹ ਕਹਿੰਦੇ ਕੁਝ ਨਹੀਂ ਹੈ ਫਿਰ ਤੀਜਾ ਬੰਦਾ ਲਿਆਓ ਯਾਰ ਕਿਸੇ ਇਨਵੈਸਟਿਗੇਸ਼ਨ ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕਿ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ ਉਹਨੂੰ ਬਦਲ ਕੇ ਦੂਜਾ ਲਿਆਓ ਚਲੋ ਦੂਜਾ ਲਿਆਤਾ ਪੰਜ ਐਸਆਈਟੀਆਂ ਹੋ ਗਈਆਂ ਪੰਜ ਹਲੇ ਤੱਕ ਇੱਕ ਨੇ ਨਹੀਂ ਕੀਤਾ ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ ਈਡੀ ਨੂੰ ED ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ED ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ ਕੋਈ ਸਾਡੇ ਕੋਲੇ ਇਹਦੇ ਅਗੇਂਸਟ ਅਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ ਦੇਖੋ ਦੇਸ਼ ਦੀ ED ਸਭ ਤੋਂ ਵੱਡੀ ਆਰਗੇਨਾਈਜ਼ ਨੇ ਕਲੀਨ ਚਿੱਟ ਦਿੰਦੀ ਹੈ ਇਹਨਾਂ ਪੰਜ SIT ਨੇ ਅੱਜ ਦੀ ਤਰੀਕ ਤੱਕ ਮੈਂ ਅੱਜ ਦੀ ਤਰੀਕ ਤੱਕ ਕਰ ਰਹੇ ਆ ਅੱਜ ਦੀ ਤਰੀਕ ਤੱਕ ਚਲਾਨ ਨਹੀਂ ਉਹ ਡਾਕਸ ਦੇ ਸਕੇ ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਕੀ ਜੀ ਬੇਲ ਕੈਨਸਲ ਹੋਣੀ ਚਾਹੀਦੀ ਹੈ ਸੁਪਰੀਮ ਕੋਰਟ ਆ ਕੇਸ ਚੱਲਿਆ ਸੁਪਰੀਮ ਕੋਰਟ ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ ਆ ਜੀ ਪੇਸ਼ ਕੀਤੀ ਆ ਡਾਇਰੈਕਟ ਐਫੀਡਿਵ ਦਿੱਤਾ ਕਿ ਸਾਨੂੰ 500 ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ ਸਾਨੂੰ ਇਹਦੇ ਤੇ ਇਹਨੂੰ ਸਾਨੂੰ ਇੱਕ ਕਸਟੋਲੀਅਨ ਐਡਵੋਕੇਟ ਨੂੰ ਕਹੇ ਚਾਹੀਦੀ ਅਸੀਂ ਬੇਲ ਕੈਨਸਲ ਕਰੋ ਸਪਰੀਮ ਕੋਰਟ ਨੇ ਸਾਰਾ ਐਗਜ਼ਾਮਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਕਿ 4 ਸਾਲ ਹੋ ਗਏ ਐ ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਹਲੇ ਤਹਾਨੂੰ ਲੱਭਿਆ ਨਹੀਂ ਤੇ ਤੁਸੀਂ ਬੇਲ ਕਿਉਂ ਕੈਨਸਲ ਕਰਦੇ ਹੋ ਕੰਨ ਵਾਸਤੇ ਕਹਿ ਰਹੇ ਹੋ ਕਿ ਕੱਲਾ ਹੈਰਸਮੈਂਟ ਕਰਨਾ ਹੈ ਆਪਣੀ ਵਿਲ ਐਂਡ ਫੈਂਸੀ ਕਰਕੇ ਇਹਨੂੰ ਅੰਦਰ ਕਰਉਣਾ ਇਸ ਕਰਕੇ ਤੁਸੀਂ ਕਰ ਰਹੇ ਹੋ ਇਹਨਾਂ ਨੇ ਕਿ ਜੀ ਨਹੀਂ ਸਾਨੂੰ ਆ ਟ੍ਰੇਲ ਮਿਲੀ ਹੈ ਜੀ ਸਾਰਾ ਕੁਝ ਹੋਇਆ ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ ਤੇ ਹਾਈ ਕੋਰਟ ਨੇ ਕੀ ਕਿਹਾ ਕਿ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲ ਨਹੀਂ ਇਹਦੇ ਖਿਲਾਫ ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ ਇਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ